ਪਰ ਇਹ ਸਭ ਦੇ ਦਰਮਿਆਨ ਜਲੰਧਰ ਸੀਟ ਇੱਕ ਵਾਰ ਫਿਰ ਚਰਚਾ 'ਚ ਹੈ। ਜਲੰਧਰ ਪੱਛਮੀ ਦੇ ਵਿੱਚ ਜੋ ਸਥਿਤੀ ਆ ਉਹ ਕੋਈ ਚੰਗੀ ਨਹੀਂ ਹੈ। ਪੰਜਾਬ ਦੇ ਪਛੜੇ ਹਲਕਿਆਂ ਚੋਂ ਇੱਕ ਪਛੜਿਆ ਹਲਕਾ ਜਲੰਧਰ ਪੱਛਮੀ, ਸ਼ਹਿਰੀ ਹਲਕਾ ਹੋਣ ਦੇ ਬਾਵਜੂਦ ਵੀ ਕਾਰੋਬਾਰੀ ਤੌਰ ਤੇ ਜਿਹੜਾ ਕਿਸੇ ਸਮੇਂ ਮੁੱਖ ਧਾਰਾ 'ਚ ਸੀਗਾ, ਚਾਹੇ ਉਹ ਚਮੜੇ ਦੇ ਕੰਮ ਨੂੰ ਲੈ ਕੇ ਹੋਵੇ, ਜੁੱਤਿਆਂ ਦੇ ਕੰਮ ਨੂੰ ਲੈ ਕੇ ਹੋਵੇ, ਚਾਹੇ ਉਹ ਖੇਡਾਂ ਦੇ ਕੰਮ ਨੂੰ ਲੈ ਕੇ ਹੋਵੇ, ਫੁੱਟਬਾਲ ਹਾਕੀ ਦੇ ਕੰਮ ਨੂੰ ਲੈ ਕੇ ਹੋਵੇ, ਉਹ ਸਾਰੀਆਂ ਚੀਜ਼ਾਂ ਇੱਥੋਂ ਬਾਹਰ ਚਲੀਆਂ ਗਈਆਂ। ਹੁਣ ਇੱਥੇ ਬਣਦਾ ਘੱਟ ਹੈ, ਹਾਂ ਚੀਨ ਤੋਂ ਆ ਕੇ ਮਾਲ ਵਿਕਦਾ ਵੱਧ ਹੈ। ਇਹ ਜਿੱਥੇ ਆਰਥਿਕ ਤੌਰ ਤੇ ਕਮਜ਼ੋਰ, ਜਿੱਥੇ ਇੱਥੇ ਨਸ਼ੇ ਦੀ ਭਰਮਾਰ, ਇਹ ਹਲਕਾ ਵੀ ਪੰਜਾਬ ਦੇ ਹੋਰ ਹਲਕਿਆਂ ਵਾਂਗ ਉਸੇ ਮਾਰ 'ਚ ਹੈ ਕਿ ਜਿਹੜੇ ਦਰਖਤਾਂ ਦੇ ਥੱਲੇ ਕਦੇ ਸੱਥਾਂ ਲੱਗਦੀਆਂ ਸੀ, ਜਿਹੜੇ ਗਰਾਊਂਡ 'ਚ ਕਦੇ ਨੌਜਵਾਨ ਖੇਡਦੇ ਸੀ, ਉੱਥੇ ਛੋਟੇ ਛੋਟੇ ਜਵਾਕ ਵੀ ਇਸ ਹਲਕੇ ਦੇ ਅੰਦਰ ਸਰਿੰਜਾਂ ਲਈ ਮਿਲ ਜਾਂਦੇ ਨੇ। ਇਹ ਸਥਿਤੀ ਹੈ ਇਸ ਹਲਕੇ ਦੀ। ਤੇ ਇੱਥੇ ਵੱਡੀ ਗਿਣਤੀ ਦੇ ਵਿੱਚ ਭਗਤ ਭਾਈਚਾਰਾ, ਵਾਲਮੀਕੀ ਭਾਈਚਾਰਾ, ਰਵਿਦਾਸੀਆ ਭਾਈਚਾਰਾ ਤੇ ਜਨਰਲ ਵਰਗ ਵੀ ਹੈ। ਪਰ ਇਸੇ ਲਈ ਮਹਿੰਦਰ ਭਗਤ ਹੋਰਾਂ ਨੂੰ ਟਿਕਟ ਦਿੱਤੀ ਹੈ ਨਾ, ਉਹਨਾਂ ਦੇ ਮਤਲਬ ਕਿ ਹੈ ਨਾ ਭਗਤ ਚੁਨੀ ਲਾਲ ਦੇ ਬੇਟੇ ਨੂੰ ਆਮ ਆਦਮੀ ਪਾਰਟੀ ਨੇ। ਤੇ ਇੱਧਰੋਂ ਸ਼ੀਤਲ ਅੰਗੁਰਾਲ BJP ਚੋਂ ਉਮੀਦਵਾਰ ਨੇ, ਪਰ ਪਹਿਲਾਂ ਆਪ ਵੱਲੋਂ MLA ਵੀ ਸੀ। ਸੋ ਇਹ ਸਾਰੀ ਪ੍ਰਕਿਰਿਆ ਦੇ ਵਿਚਾਲੇ ਆਮ ਆਦਮੀ ਪਾਰਟੀ ਨੇ ਸੁਰਜੀਤ ਕੌਰ ਨੂੰ ਤਾਂ ਸ਼ਾਮਲ ਕੀਤਾ, ਪਰ ਇਹ ਤੋਂ ਪਹਿਲਾਂ ਲੰਘੇ ਦਿਨੀ ਸਾਬਕਾ ਡਿਪਟੀ ਮੇਅਰ ਹੈ ਕਮਲਜੀਤ ਭਾਟੀਆ ਹੋਰਾਂ ਨੂੰ ਵੀ ਆਮ ਆਦਮੀ ਪਾਰਟੀ ਨੇ ਸ਼ਾਮਲ ਕੀਤਾ। ਕਮਲਜੀਤ ਭਾਟੀਆ ਕਹਿੰਦੇ ਇੱਥੋਂ ਪੈਸੇ ਪੱਖੋਂ ਵੀ ਤੇ ਵੋਟਾਂ ਦੀ ਗਿਣਤੀ ਮਿਣਤੀ ਪੱਖੋਂ ਵੀ ਤਾਕਤ ਰੱਖਦੇ ਆ, ਉਹਨਾਂ ਨਾਲ ਇੱਕ ਗਰੁੱਪ ਹੈਗਾ। ਸੋ ਇਹ ਆਮ ਆਦਮੀ ਪਾਰਟੀ ਨੂੰ ਲੱਗਿਆ ਕਿ ਇਹਦੇ ਆਉਣ ਨਾਲ, ਭਾਟੀਆ ਦੇ ਆਉਣ ਨਾਲ ਸਾਨੂੰ ਫਾਇਦਾ ਹੋਣਾ। ਪਰ ਦੂਜੇ ਪਾਸੇ ਕਹਿੰਦੇ ਕਿ ਆਮ ਆਦਮੀ ਪਾਰਟੀ ਤੋਂ ਹੁਣ ਵਾਲਮੀਕੀ ਭਾਈਚਾਰਾ ਦੂਰ ਵੀ ਜਾ ਸਕਦਾ। ਸਾਬਕਾ ਡਿਪਟੀ ਮੇਅਰ ਰਿਹਾ ਕਮਲਜੀਤ ਭਾਟੀਆ, ਉਹਨਾਂ ਦੀ ਧਰਮ ਪਤਨੀ ਵੀ ਮੇਰੇ ਖਿਆਲ MC ਰਹੇ ਨੇ। ਸੋ ਪਰ ਕਿਸੇ ਸਮੇਂ ਕਮਲਜੀਤ ਭਾਟੀਆ ਹੋਰਾਂ ਦੇ ਨਾਲ ਵਾਲਮੀਕੀ ਭਾਈਚਾਰੇ ਦਾ, ਸਫਾਈ ਕਰਮਚਾਰੀਆਂ ਦਾ ਇੱਕ ਅਜਿਹਾ ਮਸਲਾ ਵਧਿਆ ਕਿ ਉਹ ਟਕਰਾਅ ਇੱਥੋਂ ਤੱਕ ਵਧਿਆ, ਕਹਿੰਦੇ ਕਮਲਜੀਤ ਭਾਟੀਆ ਹੋਰਾਂ ਤੇ ਸਵਾਲ ਖੜੇ ਹੋਏ ਕਿ ਇਹਨਾਂ ਨੇ ਬਹੁਤ ਹਲਕੇ ਸ਼ਬਦਾਂ ਦੀ ਵਰਤੋਂ ਕੀਤੀ, ਉਹਨਾਂ ਨਾਲ ਬਦਤਮੀਜ਼ੀ ਕੀਤੀ ਤੇ ਉਹਨਾਂ ਨੇ ਲਿਆ ਕੇ ਕਹਿੰਦੇ ਦਫ਼ਤਰ 'ਚ ਕੂੜਾ ਤੱਕ ਸਿੱਟਿਆ। ਸੋ ਕਹਿੰਦੇ ਉਹ ਜਿਹੜਾ ਪਾੜਾ ਉਹ ਆਮ ਆਦਮੀ ਪਾਰਟੀ ਲਈ ਹੁਣ ਮੁਸ਼ਕਲ ਵੀ ਬਣ ਸਕਦਾ। ਸੋ ਹੁਣ ਦੇਖਣ ਵਾਲੀ ਕਹਾਣੀ ਹੋਊਗੀ ਕਿ ਜਲੰਧਰ ਪੱਛਮੀ ਤੋਂ ਅਕਾਲੀ ਦਲ ਉਮੀਦਵਾਰ ਸੁਰਜੀਤ ਕੌਰ ਨੂੰ ਆਮ ਆਦਮੀ ਪਾਰਟੀ ਸ਼ਾਮਲ ਕਰਕੇ ਕਿੰਨਾ ਕੁ ਆਮ ਆਦਮੀ ਪਾਰਟੀ ਨੂੰ ਫਾਇਦਾ ਹੁੰਦਾ ਤੇ ਭਾਟੀਆ ਨੂੰ ਲਿਆਉਣ ਦਾ ਫਾਇਦਾ ਹੁੰਦਾ ਜਾਂ ਨੁਕਸਾਨ ਹੁੰਦਾ। ਪਰ ਇੱਥੇ ਜਿਹੜਾ congress 44,000 ਵੋਟ ਲੈ ਗਈ ਸੀ, ਭਾਜਪਾ 42,000 ਲੈ ਗਈ ਸੀ, ਆਮ ਆਦਮੀ ਪਾਰਟੀ 15,000 ਲੈ ਗਈ ਸੀ। ਮਤਲਬ ਭਾਜਪਾ ਤੇ congress ਬਹੁਤ ਨੇੜੇ ਨੇੜੇ ਰਹਿੰਦੀ ਹੈ, 44 ਤੇ 42 ਹੈ, ਪਰ ਆਮ ਆਦਮੀ ਪਾਰਟੀ ਬਹੁਤ ਪਿਛਾਂ ਰਹਿ ਜਾਂਦੀ ਹੈ ਜਲੰਧਰ ਪੱਛਮੀ 'ਚ ਲੋਕ ਸਭਾ ਚੋਣਾਂ ਦੇ ਦੌਰਾਨ 15,000 ਵੋਟ। ਉਹ 27-28,000 ਦਾ ਪਾੜਾ ਕੀ ਆ ਭਾਟੀਆ ਤੇ ਸੁਰਜੀਤ ਕੌਰ ਨੂੰ ਲਿਆ ਕੇ ਮੁੱਖ ਮੰਤਰੀ Bhagwant Mann ਉੱਥੇ ਬੈਠ ਕੇ ਪੂਰਾ ਕਰ ਪਾਉਣਗੇ? ਤੇ ਅਕਾਲੀ ਦਲ ਤੇ ਬਹੁਜਨ ਸਮਾਜ ਪਾਰਟੀ, ਹੁਣ ਤਾਂ ਉਮੀਦਵਾਰ ਵੀ ਉੱਧਰ ਗਿਆ ਕਿ ਹੁਣ ਸਾਰੀ ਵੋਟ ਬਹੁਜਨ ਸਮਾਜ ਪਾਰਟੀ ਨੂੰ ਜਾਏਗੀ ਅਕਾਲੀ ਦਲ ਵਾਲੀ, ਕਿਉਂਕਿ ਮੈਦਾਨ 'ਚ ਉਮੀਦਵਾਰ ਹੀ ਨਹੀਂ, ਜਾਂ ਸੁਰਜੀਤ ਕੌਰ ਦੇ ਨਾਲ ਆਪ 'ਚ ਆਏਗੀ। ਸੋ ਇਹ ਸਾਰੇ ਪਹਿਲੂਆਂ ਦੀ ਜੋ ਨਤੀਜੇ ਆਉਣਗੇ ਉਹ 13 ਜੁਲਾਈ ਨੂੰ ਸਾਹਮਣੇ ਹੋਣਗੇ, ਪਰ ਜਲੰਧਰ ਪੱਛਮੀ ਦੀ ਪਿੜ ਭਖੀ ਹੋਈ ਆ। ਚਲੋ, ਜਲੰਧਰ ਪੱਛਮੀ ਲਈ ਤਾਂ ਰਾਜਨੀਤਿਕ ਲੀਡਰਾਂ ਨੇ ਆਪਣੀਆਂ ਬੀਬੀਆਂ ਵੀ ਮੈਦਾਨ 'ਚ ਉਤਾਰੀਆਂ ਹੋਈਆਂ। ਬਕਾਇਦਾ ਤੌਰ ਤੇ ਮੁੱਖ ਮੰਤਰੀ Bhagwant Mann ਹੋਰਾਂ ਦੀ ਵੀ ਧਰਮ ਪਤਨੀ, ਬਕਾਇਦਾ ਤੌਰ ਤੇ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਹੋਰਾਂ ਦੀ ਧਰਮ ਪਤਨੀ, ਬਕਾਇਦਾ ਤੌਰ ਤੇ ਪੰਜਾਬ congress ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਧਰਮ ਪਤਨੀ, ਭਾਜਪਾ ਦੇ ਉਮੀਦਵਾਰ ਸੁਸ਼ੀਲ ਰਿੰਕੂ ਦੀ, ਸ਼ੀਤਲ ਅੰਗੁਰਾਲ ਦੀ ਧਰਮ ਪਤਨੀ ਤੇ ਪਹਿਲਾਂ ਭਾਜਪਾ ਦੇ ਉਮੀਦਵਾਰ ਲੋਕ ਸਭਾ ਦੇ ਰਹੇ ਸੁਸ਼ੀਲ ਰਿੰਕੂ ਦੀ ਧਰਮ ਪਤਨੀ। ਸੋ ਮੈਦਾਨ 'ਚ ਨੇ ਜੀ ਵੋਟਾਂ ਮੰਗਣ ਲਈ। ਮਤਲਬ ਕਿੰਨਾ ਅਹਿਮ ਹੈ ਜਲੰਧਰ ਪੱਛਮੀ ਕਿ ਕੁਝ ਮਹੀਨਿਆਂ ਦੀ ਜਵਾਕੜੀ ਆ ਜੇ ਮਹੀਨੇ ਖੰਡ ਦੀ, ਤੇ ਉਹਦੀ ਮਾਤਾ ਨੂੰ Bhagwant Mann ਹੋਰਾਂ ਨੇ ਵੋਟਾਂ ਮੰਗਣ ਲਾਤਾ। ਡਾਕਟਰ ਗੁਰਪ੍ਰੀਤ ਕੌਰ ਜਲੰਧਰ ਪੱਛਮੀ ਦੇ ਵਿੱਚ ਮਹਿੰਦਰ ਭਗਤ ਲਈ ਵੋਟਾਂ ਮੰਗ ਰਹੇ ਨੇ। ਚਰਨਜੀਤ ਚੰਨੀ ਹੋਰੀ ਇੱਥੋਂ ਇਸ ਹਲਕੇ ਚੋਂ 1500 ਦੀ ਲੀਡ ਲੈ ਕੇ ਨਿਕਲੇ ਸੀ। 44,000 ਵੋਟ ਉਹਨਾਂ ਨੂੰ ਪਈ ਸੀ, 42,000 ਕੁਛ ਵੋਟ ਉਹਨਾਂ ਨੂੰ ਪਈ ਸੀ। ਸੋ ਇਸ ਲਈ 1500 ਕੁਛ ਵੋਟਾਂ ਦਾ ਫਰਕ ਸੀ। ਉਹ ਕਹਿੰਦੇ ਕਿ ਲੀਡ ਬਰਕਰਾਰ ਰਹੇ, ਇਸ ਲਈ ਚਾਹੇ ਧਰਮ ਪਤਨੀ ਨੂੰ ਵੀ ਵੋਟਾਂ ਮੰਗਣ ਆਉਣਾ ਪਵੇ। ਸੋ ਬਕਾਇਦਾ ਤੌਰ ਤੇ ਚਰਨਜੀਤ ਚੰਨੀ ਹੋਰਾਂ ਦੀ ਧਰਮ ਪਤਨੀ ਡਾਕਟਰ ਕਮਲਜੀਤ ਕੌਰ, ਉਹ ਵੀ ਵੋਟਾਂ ਮੰਗ ਰਹੇ ਨੇ। ਇਸੇ ਤਰ੍ਹਾਂ ਸ਼ੀਤਲ ਅੰਗੁਰਾਲ ਹੋਰਾਂ ਦੀ ਧਰਮ ਪਤਨੀ ਵੀ, ਸੁਸ਼ੀਲ ਰਿੰਕੂ ਦੀ ਧਰਮ ਪਤਨੀ ਸੁਨੀਤਾ ਰਿੰਕੂ ਤਾਂ ਉਹ ਕਹਿੰਦੇ ਵਾਕਫ ਹੈ ਜੀ ਇਸ ਖੇਤਰ ਤੋਂ, ਹਲਕੇ ਤੋਂ, ਚੱਪੇ ਚੱਪੇ ਤੋਂ, ਗਲੀ ਮੁਹੱਲਿਆਂ ਤੋਂ, ਕਿਉਂਕਿ ਉਹ ਇੱਥੋਂ ਐਮਸੀ ਵੀ ਰਹੀ ਹੈ। ਸੋ ਇਸ ਲਈ ਕਹਿੰਦੇ ਉਹ ਵੀ ਮੈਦਾਨ 'ਚ ਨੇ। ਤੇ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਧਰਮ ਪਤਨੀ ਕੋਲ ਤਾਂ ਕਹਿੰਦੇ ਮਹਾਰਤ ਹਾਸਲ ਆ ਉਹਨੂੰ ਵੋਟਾਂ ਮੰਗਣ ਦੀ, ਤੇ ਉਹ ਆਪਣੀ ਪ੍ਰੈਕਟਿਸ ਵੀ ਬਰਕਰਾਰ ਰੱਖ ਰਹੀ ਹੈ, ਕਿਉਂਕਿ ਹੋ ਸਕਦਾ ਕਿ ਗਿੱਦੜਬਾਹੇ ਤੋਂ ਕੋਈ ਚੋਣ ਨਾ ਲੜਨਾ ਪੈ ਜਾਵੇ, congress ਪਾਰਟੀ ਖਬਰਾਂ ਟਿਕਟ ਦੇ ਦੇਵੇ। ਸੋ ਇਸ ਲਈ ਜਲੰਧਰ ਪੱਛਮੀ ਕਿੰਨਾ ਅਹਿਮ ਹੈ, ਕਿਉਂਕਿ ਇਹ ਤੋਂ ਬਾਅਦ ਬਾਕੀ ਜਿਮਨੀ ਚੋਣਾਂ ਤੇ ਇਹਦਾ ਅਸਰ ਜਾਣਾ ਹੈ ਤੇ ਪੰਚਾਇਤੀ ਨਗਰ ਕੌਂਸਲ ਤੱਕ ਅਸਰ ਜਾਣਾ ਹੈ। ਸੋ ਇਸ ਲਈ ਸਿਆਸੀ ਆਗੂਆਂ ਨੇ, ਰਾਜਨੀਤਿਕ ਲੀਡਰਾਂ ਨੇ ਆਪ ਤਾਂ ਚੋਣ ਪਿੜ 'ਚ ਨਿੱਤਰਨਾ ਹੀ ਸੀ, ਵੋਟਾਂ ਮੰਗਣੀਆਂ ਹੀ ਸੀ, ਆਪਣੀਆਂ ਧਰਮ ਪਤਨੀਆਂ ਨੂੰ ਵੀ ਇਸ ਗਰਮੀ ਦੇ ਵਿੱਚ, ਇਸ ਤਪਦੇ ਮੌਸਮ ਦੇ ਵਿੱਚ ਝੋਕਿਆ ਹੋਇਆ। ਸੋ ਵੋਟਾਂ ਲਈ ਕੁਝ ਵੀ ਕੀਤਾ ਜਾ ਸਕਦਾ। ਸੋ ਇਸ ਲਈ ਮੌਜੂਦਾ ਮੁੱਖ ਮੰਤਰੀ Bhagwant Mann ਦੀ ਧਰਮ ਪਤਨੀ ਡਾਕਟਰ ਗੁਰਪ੍ਰੀਤ ਕੌਰ, ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਹੋਰਾਂ ਦੀ ਧਰਮ ਪਤਨੀ ਡਾਕਟਰ ਕਮਲਜੀਤ ਕੌਰ, ਪੰਜਾਬ congress ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਹੋਰਾਂ ਦੀ ਧਰਮ ਪਤਨੀ ਅੰਮ੍ਰਿਤਾ ਵੜਿੰਗ, ਸ਼ੀਤਲ ਅੰਗੁਰਾਲ ਹੋਰਾਂ ਦੀ ਧਰਮ ਪਤਨੀ ਸੁਸ਼ੀਲ ਰਿੰਕੂ ਹੋਰਾਂ ਦੀ ਧਰਮ ਪਤਨੀ ਸੁਨੀਤਾ ਰਿੰਕੂ ਹੋਰੀ। ਸੋ ਸਾਰੇ ਜੀ ਵੋਟਾਂ ਮੰਗਣ ਤੇ ਲੱਗੇ ਹੋਏ ਨੇ। ਚਲੋ ਇੱਕ।